ਆਮ ਆਦਮੀ ਪਾਰਟੀ ਦੇ ਅੰਦਰ ਮਾਹੌਲ ਹੁਣ ਠੀਕ ਨਹੀਂ, ਕਿਉਂਕਿ ਵਿਧਾਇਕ ਸਹਿਮ ਦੇ ਵਿੱਚ ਨੇ ਤੇ ਡਰੇ ਹੋਏ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮਹਿਜ ਸਵਾ ਸਾਲ ਦਾ ਸਮਾਂ ਬਚਿਆ ਹੈ ਤੇ ਜਿਹੜੇ ਵਾਅਦਿਆਂ ਦੇ ਨਾਲ ਤੇ ਦਾਅਵਿਆਂ ਦੇ ਨਾਲ ਸਰਕਾਰ ਬਣਾਈ ਗਈ ਸੀ, ਉਹ ਵਾਅਦੇ ਤੇ ਦਾਅਵੇ ਪੂਰੇ ਹੁੰਦੇ ਹੋਏ ਨਜ਼ਰ ਨਹੀਂ ਆ ਰਹੇ। ਹੁਣ ਤਾਂ ਆਮ ਆਦਮੀ ਪਾਰਟੀ ਦੇ ਸਭ ਤੋਂ ਅਮੀਰ ਐਮਐਲਏ, ਜਿਸ ਨੂੰ ਕਿਹਾ ਜਾਂਦਾ ਹੈ ਕਿ ਇਹ ਤਾਂ ਆਮ ਆਦਮੀ ਪਾਰਟੀ ਦਾ ਬੈਂਕ ਆ, Mohali ਤੋਂ ਐਮਐਲਏ Kulwant Singh ਨੇ ਤਾਂ ਆਪਣੀ ਸਰਕਾਰ ਅਤੇ ਅਫਸਰਸ਼ਾਹੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਉਹ ਕਹਿੰਦੇ ਸਾਡੀ ਤਾਂ ਕੋਈ ਅਫਸਰ ਸੁਣਦਾ ਹੀ ਨਹੀਂ, ਇਹ ਦਫ਼ਤਰਾਂ ਦੇ ਵਿੱਚੋਂ, ਏਸੀਆਂ ਦੇ ਵਿੱਚੋਂ ਬਾਹਰ ਨਿਕਲਦੇ ਨਹੀਂ। ਇਹ ਕੋਈ ਪਹਿਲਾ ਵਿਧਾਇਕ ਨਹੀਂ, ਇਸ ਤੋਂ ਪਹਿਲਾਂ ਵੀ ਤਕਰੀਬਨ ਅੱਧੀ ਦਰਜਨ ਦੇ ਨੇੜੇ ਵਿਧਾਇਕਾਂ ਨੇ ਸੱਜਾ ਖੱਬਾ ਕਰਕੇ ਆਪਣਾ ਵਿਰੋਧ ਪ੍ਰਗਟ ਜ਼ਰੂਰ ਕੀਤਾ ਹੈ, ਪਰ ਇੱਕ ਵਿਧਾਇਕ ਦੇ ਵੱਲੋਂ ਤਾਂ ਸ਼ਰੇਆਮ ਹੀ ਮੋਰਚਾ ਖੋਲ੍ਹ ਦਿੱਤਾ ਗਿਆ ਸੀ। ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਚਾਅ ਕਰਦਿਆਂ ਹੋਇਆਂ ਦਿੱਲੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਸੀ, ਜਿਸ ਦੇ ਉੱਪਰ ਬਾਅਦ ਚ ਐਫ ਆਈ ਆਰ ਦਰਜ ਹੁੰਦੀ ਹੈ ਤੇ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਨੇ। ਪਰ ਹੁਣ Mohali ਤੋਂ ਹੀ ਆਮ ਆਦਮੀ ਪਾਰਟੀ ਦੇ ਸਭ ਤੋਂ ਅਮੀਰ ਐਮਐਲਏ Kulwant Singh ਨੇ ਅਫਸਰਾਂ ਨੂੰ ਲੈ ਕੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਆ। ਉਹਨਾਂ ਨੇ ਤਾਂ ਸਾਫ਼ ਕਰ ਦਿੱਤਾ ਹੈ ਕਿ ਸਾਡੇ ਇੱਥੇ ਪੁਲੀਆਂ ਦਾ, ਸੀਵਰੇਜ ਦੀਆਂ ਪਾਈਪਾਂ ਦਾ, ਚੌਂਕਾਂ ਦਾ ਤੇ ਸੜਕਾਂ ਦਾ ਬੁਰਾ ਹਾਲ ਆ, ਲੋਕ ਇੱਥੇ ਮਰ ਰਹੇ ਨੇ ਤੇ ਚੌਂਕਾਂ ਦਾ ਨਾਮ ਹੁਣ ਬੰਦੇ ਮਾਰ ਚੌਂਕ ਪੈ ਚੁੱਕਿਆ ਹੈ। ਉਹ ਤਾਂ ਇਹ ਵੀ ਸਾਫ਼ ਕਰ ਰਹੇ ਨੇ ਕਿ ਤੁਹਾਡੇ ਖਿਲਾਫ ਕਦੇ ਲੋਕ ਉੱਠ ਕੇ ਖੜੇ ਨਾ ਹੋ ਜਾਣ। ਯਾਨੀ ਕਿ ਹੁਣ ਵਿਧਾਇਕਾਂ ਨੇ ਇਹ ਅਹਿਸਾਸ ਕਰ ਲਿਆ ਹੈ ਜਾਂ ਉਹਨਾਂ ਨੂੰ ਅਹਿਸਾਸ ਕਰਵਾ ਦਿੱਤਾ ਗਿਆ ਹੈ ਆਮ ਲੋਕਾਂ ਦੇ ਵੱਲੋਂ, ਜਾਂ ਫਿਰ ਇਲੈਕਸ਼ਨ ਦੇ ਡਰੋਂ ਉਹਨਾਂ ਨੇ ਹੁਣ ਬੋਲਣਾ ਸ਼ੁਰੂ ਕਰ ਦਿੱਤਾ ਕਿ ਭਾਈ ਸਾਡੀ ਤਾਂ ਅਫਸਰ ਸੁਣਦੇ ਹੀ ਨਹੀਂ, ਸਾਡੇ ਆਖੇ ਤਾਂ ਕੰਮ ਹੋ ਹੀ ਨਹੀਂ ਰਹੇ, ਤਾਂ ਫਿਰ ਜਨਾਬ ਚੱਲ ਕਿਸ ਦੀ ਰਹੀ ਆ? ਜੇਕਰ ਇੱਕ ਹਲਕੇ ਦੇ ਵਿੱਚ ਇੱਕ ਵਿਧਾਇਕ ਦੇ ਆਖੇ ਕੰਮ ਹੋ ਨਹੀਂ ਰਹੇ ਤਾਂ ਫਿਰ ਉਹਨਾਂ ਕੰਮਾਂ ਨੂੰ ਕੰਟਰੋਲ ਕੌਣ ਕਰ ਰਿਹਾ ਹੈ? ਜੇਕਰ ਕੋਈ ਕੰਟਰੋਲ ਨਹੀਂ ਕਰ ਰਿਹਾ ਤਾਂ ਫਿਰ ਉਹ ਅਫਸਰ ਕਿਵੇਂ ਖੁੱਲ੍ਹ ਕੇ ਲੋਕਾਂ ਦੇ ਭਲੇ ਦੇ ਲਈ ਨਹੀਂ ਆ ਰਹੇ? ਉਹ ਖੁੱਲ੍ਹ ਕੇ ਆਪਣੇ ਦਫ਼ਤਰਾਂ ਵਿੱਚ ਬੈਠੇ ਆਰਾਮ ਕਿਉਂ ਕਰ ਰਹੇ ਆ? ਇਹ ਜਵਾਬ ਤਾਂ ਵਿਧਾਇਕ ਸਾਹਿਬ ਜਾਂ ਮੰਤਰੀ ਸਾਹਿਬਾਨ ਜਾਂ ਫਿਰ ਮੁੱਖ ਮੰਤਰੀ ਜਾਂ ਫਿਰ ਦਿੱਲੀ ਵਾਲੇ ਹੀ ਸਾਫ਼ ਕਰ ਸਕਦੇ ਨੇ। ਪਰ ਇਸ ਸਮੇਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਿਵੇਂ ਨਾ ਕਿਵੇਂ ਆਪਣੀ ਸਰਕਾਰ ਦੇ ਖਿਲਾਫ ਬੋਲਦੇ ਹੋਏ ਜਾਂ ਬਗਾਵਤ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਵਿਧਾਇਕਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਜੇਕਰ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਵੀ ਵੋਟਾਂ ਵਿੱਚ ਖੜੇ ਹੋਣਾ ਹੈ ਤਾਂ ਜਨਾਬ ਤੁਹਾਨੂੰ ਆਪਣੀ ਛਵੀ ਬਚਾਉਣੀ ਪਵੇਗੀ, ਲੋਕਾਂ ਤੱਕ ਇਹ ਗੱਲ ਪਹੁੰਚਦੀ ਕਰਨੀ ਪਵੇਗੀ ਕਿ ਅਸੀਂ ਤਾਂ ਆਵਾਜ਼ ਬੁਲੰਦ ਕਰ ਰਹੇ ਹਾਂ ਪਰ ਸਾਡੀ ਕੋਈ ਸੁਣਦਾ ਹੀ ਨਹੀਂ। ਪਰ ਇੱਕ ਸਵਾਲ ਹੋਰ ਵੀ ਆ, ਜੇਕਰ ਕੋਈ ਵਿਧਾਇਕ ਆਪਣੀ ਸ਼ਿਕਾਇਤ ਨੂੰ ਲੈ ਕੇ ਬੋਲਦਾ ਏ, ਆਪਣੇ ਹਲਕੇ ਦੇ ਕੰਮਾਂ ਨੂੰ ਲੈ ਕੇ ਬੋਲਦਾ ਏ, ਤਾਂ ਆਮ ਆਦਮੀ ਪਾਰਟੀ ਉਸ ਸ਼ਿਕਾਇਤ ਤੇ ਕੰਮ ਕਰਨ ਦੀ ਬਜਾਏ ਉਸ ਵਿਧਾਇਕ ਦੇ ਖਿਲਾਫ ਹੀ ਸ਼ਿਕਾਇਤ ਹੋ ਜਾਂਦੀ ਆ, ਉਸ ਵਿਧਾਇਕ ਨੂੰ ਘਰ ਬਿਠਾਇਆ ਜਾਂਦਾ ਹੈ। ਤੁਹਾਨੂੰ ਯਾਦ ਹੋਣਾ ਕੁੰਵਰ ਵਿਜੇ ਪ੍ਰਤਾਪ ਹੋਣ ਜਾਂ ਹਰਮੀਤ ਸਿੰਘ ਪਠਾਨ ਮਾਜਰਾ ਹੋਣ, ਜਾਂ ਫਿਰ ਇੱਕਾ ਦੁੱਕਾ ਹੋਰ ਵਿਧਾਇਕ ਵੀ ਹੈਗੇ ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਨਾਂ ਨੂੰ ਘਰ ਬੈਠਣ ਦੇ ਲਈ ਮਜਬੂਰ ਕਰ ਦਿੱਤਾ ਗਿਆ। ਪਰ ਕੁਲਵੰਤ ਸਿੰਘ ਜੋ ਆਮ ਆਦਮੀ ਪਾਰਟੀ ਦੇ ਬੈਂਕ ਮੰਨੇ ਜਾਂਦੇ ਨੇ, ਉਹਨਾਂ ਨੇ ਆਪਣੀ ਨਾਰਾਜ਼ਗੀ ਹੁਣ ਪ੍ਰਗਟ ਕਰਤੀ ਹੈ ਕਿ ਜਨਾਬ ਸਾਡੇ ਤਾਂ ਇੱਥੇ ਅਫਸਰ ਗੱਲ ਤੱਕ ਨਹੀਂ ਸੁਣਦੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਅੰਦਰ ਹੁਣ ਹੌਲੀ ਹੌਲੀ ਬਗਾਵਤ ਹੋਣੀ ਸ਼ੁਰੂ ਹੋ ਗਈ ਆ। ਉਹਨਾਂ ਨੇ ਆਪਣੀ ਨਾਰਾਜ਼ਗੀ ਪ੍ਰਗਟ ਕਰਨੀ ਸ਼ੁਰੂ ਕਰ ਦਿੱਤੀ ਆ। ਹੁਣ ਦੇਖਣ ਵਾਲਾ ਹੋਵੇਗਾ ਕਿ ਦਿੱਲੀ ਵਾਲੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਇਕਾਂ ਦਾ ਦਰਦ ਸੁਣ ਕੇ ਉਹਨਾਂ ਦਾ ਕੋਈ ਹੱਲ ਕਰਨਗੇ, ਜਾਂ ਫਿਰ ਇਹ ਵਿਧਾਇਕ ਨੂੰ ਅਗਲੀ ਟਿਕਟ ਮਿਲੇ ਨਾ ਮਿਲੇ, ਪਰ ਇਹ ਆਪਣੀ ਇੱਜ਼ਤ ਜ਼ਰੂਰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਧੰਨਵਾਦ।